ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਹਾਲਾਤ ਦਿਖਾਉਂਦੇ ਆ, ਪਿਛਲੇ ਪਾਸੇ ਦੇਖ ਲਓ ਸਾਡੇ ਫਰੀਦਕੋਟ ਦੇ ਸਿਵਲ ਹਸਪੀਟਲ ਦੇ, ਜਿੱਥੇ ਕਿ ਮਰੀਜ਼ਾਂ ਨੇ ਬਾਥਰੂਮ ਆਉਣਾ, ਆਮ ਜਨਤਾ ਨੇ ਵੀ ਇੱਥੇ ਦੇ ਮੈਡੀਕਲਾਂ ਦੇ ਵਿੱਚ ਦਵਾਈ ਲੈਣ ਆਉਂਦੇ, ਉਹਨਾਂ ਨੇ ਵੀ ਬਾਥਰੂਮ ਆਉਣਾ। ਸੋ ਬਾਥਰੂਮ ਕਰਨ ਵਾਸਤੇ ਸਾਨੂੰ ਇਸ ਪਾਣੀ ਦੇ ਵਿੱਚ ਦੀ, ਗੰਦੇ ਮੂਤ ਦੇ ਵਿੱਚ ਦੀ ਲੰਘ ਕੇ ਜਾਣਾ ਪਊਗਾ। ਆ ਤੁਹਾਡੇ ਮਗਰ ਆ ਦੇਖੋ, ਇੱਟਾਂ ਲਾ ਰੱਖੀਆਂ ਨੇ। ਸਰਕਾਰਾਂ ਸਾਡੀਆਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ, ਹਰ ਥਾਂ ਤੇ ਸਫਾਈਆਂ ਨੇ, ਸਾਡੇ ਬਹੁਤ ਸਫਾਈ ਰੱਖਦੇ ਨੇ। ਆਹ ਹਾਲਾਤ ਤੁਹਾਡੇ ਸਾਹਮਣੇ ਆ ਕਿ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਮੈਡੀਕਲ ਦਾ, ਸਿਵਲ ਹਸਪੀਟਲ ਫਰੀਦਕੋਟ ਦਾ, ਜਾਂ ਉੱਥੋਂ ਦੇ ਜਿਹੜੇ ਸਫਾਈ ਕਰਮਚਾਰੀ ਨੇ, ਉਹ ਕਿੱਥੇ ਨੇ? ਫੁੱਟ ਫੁੱਟ ਮੂਤ ਆ, ਜਿਹਦੇ ਵਿੱਚ ਦੀ ਕਿਸੇ ਨੇ ਪਿਸ਼ਾਬ ਕਰਨ ਜਾਣਾ ਹੋਵੇ ਤਾਂ ਇਹ ਬਾਥਰੂਮ ਦੇ ਵਿੱਚ ਦੀ ਹੀ ਕਰਨ ਵਾਸਤੇ ਜਾਣਾ ਪਊਗਾ। ਸੋ ਕਰਨ ਵਾਸਤੇ ਆਹ ਦੇਖ ਲਓ ਤੁਸੀਂ, ਇੱਟਾਂ ਰੱਖੀਆਂ ਹੋਈਆਂ ਨੇ, ਇਹਨਾਂ ਇੱਟਾਂ ਦੇ ਉੱਤੋਂ ਦੀ ਤੁਰ ਕੇ ਜਾਣਾ ਪੈਂਦਾ। ਅਗਰ ਜਦੋਂ ਇੱਥੇ ਜ਼ਿਆਦਾ ਬਾਥਰੂਮ ਜੁੜ ਗਿਆ, ਇਸ ਦੇ ਉੱਤੇ ਫਿਰ ਇੱਕ ਇੱਕ ਇੱਟ ਰੱਖੀ ਜਾਊਗੀ, ਇਸ ਨੂੰ ਫਿਰ ਉੱਚਾ ਕੀਤਾ ਜਾਊਗਾ। ਵੀ ਬਾਥਰੂਮ ਕਰਨ ਵਾਲੇ ਨੇ ਤਾਂ ਬਾਥਰੂਮ ਕਰਨਾ ਹੀ ਆ, ਉਹ ਕਿੱਧਰ ਜਾਊਗਾ? ਤੇ ਪਰ ਆਹ ਹਾਲਾਤ ਤੁਸੀਂ ਦੇਖ ਹੀ ਲਏ ਨੇ, ਕਿੰਨਾ ਕਿੰਨਾ ਇੱਥੇ ਗੰਦਗੀ ਪਈ ਆ ਤੇ ਲੋਕੀ ਇਹਦੇ ਵਿੱਚ ਦੀ ਹੀ ਬਾਥਰੂਮ ਕਰਨ ਜਾਂਦੇ ਨੇ। ਸੋ ਅਸੀਂ ਤਾਂ ਇੱਥੋਂ ਦੇ ਸਿਵਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕੀ। ਸੋ ਬਾਕੀ ਕਿੰਨਾ ਇਹਦੇ ਵਿੱਚ ਡੇਂਗੂ ਮੱਛਰ ਫਿਰਦਾ, ਉਹ ਵੀ ਕਿਸੇ ਦੇ ਲੜਦਾ ਤੇ ਨੁਕਸਾਨ ਪਹੁੰਚਾਉਂਦਾ। ਅੱਜ ਕੱਲ੍ਹ ਆਮ ਹੀ ਜ਼ਿਆਦਾ ਜਿਵੇਂ ਕਿ ਬੁਖਾਰ ਚੱਲ ਰਿਹਾ, ਸੈੱਲ ਘਟ ਰਹੇ ਨੇ, ਤੇ ਆਹ ਸੈੱਲ ਘਟਣ ਦੇ ਕਾਰਨ ਤਾਂ ਇਸ ਤਰ੍ਹਾਂ ਦੇ ਬਣਦੇ ਨੇ, ਜਿਵੇਂ ਕਿ ਇੱਥੇ ਮੱਛਰ ਵੀ ਲੜੂਗਾ ਬਾਥਰੂਮ ਕਰਨ ਆਏ ਦੇ, ਤੇ ਬਾਕੀ ਪੈਰਾਂ ਨੂੰ ਵੀ ਗੰਦਗੀ ਲੱਗੂਗੀ ਸਾਰਿਆਂ ਨੂੰ। ਸੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਇਹਦੇ ਵੱਲ ਵੀ ਧਿਆਨ ਦੇ ਦਿਓ ਥੋੜ੍ਹਾ ਬਹੁਤਾ, ਸਾਡੇ ਫਰੀਦਕੋਟ ਮੈਡੀਕਲ ਸਿਵਲ ਹਸਪਤਾਲ ਫਰੀਦਕੋਟ ਦੇ ਵੱਲ।